ਦੀਨਾਨਗਰ ਦੇ ਪਿੰਡ ਜਕੜੀਆ 'ਚ ਪਹੁੰਚੇ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ। ਵੱਡੇ ਇਕੱਠ ਨੂੰ ਦੇਖ ਫੁੱਲੇ ਨਹੀਂ ਸਮਾਏ ਸੁਖਜਿੰਦਰ ਸਿੰਘ ਰੰਧਾਵਾ। ਦੀਨਾਨਗਰ ਦੇ ਪੈਂਦੇ ਪਿੰਡ ਜਕੜੀਆ 'ਚ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਦੀ ਅਗਵਾਈ 'ਚ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕਾ ਅਰੁਣਾ ਚੌਧਰੀ, ਸੀਨੀਅਰ ਨੇਤਾ ਅਸ਼ੋਕ ਚੌਧਰੀ ਅਤੇ ਯੂਥ ਆਗੂ ਅਭਿਨਵ ਚੌਧਰੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਵੱਡੇ ਇਕੱਠ ਨੂੰ ਦੇਖ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਖੁਸ਼ੀ ਨਾਲ ਬਾਗੋਬਾਗ ਹੋ ਗਏ ਅਤੇ ਉਹਨਾਂ ਸਮੂਹ ਵੋਟਰਾਂ ਸਪੋਰਟਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਇਸ ਮੌਕੇ ਤੇ ਵੱਡੀ ਗਿਣਤੀ 'ਚ ਕਾਂਗਰਸੀਆਂ ਵੱਲੋਂ ਕਾਂਗਰਸ ਪਾਰਟੀ ਜਿੰਦਾਬਾਦ, ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ ਦੇ ਨਾਅਰੇ ਲਗਾਏ। ਆਖਿਰ ਵਿੱਚ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਰੰਧਾਵਾ ਸਾਹਿਬ ਨੂੰ ਸਨਮਾਨਿਤ ਵੀ ਕੀਤਾ ਗਿਆ।
ਆ ਜਾਓ ਭਾਈ, ਤੁਸੀਂ ਮਾੜਾ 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 ਪਿੱਛੇ ਹੋਣ ਤੋਂ ਕਵਰੇ ਯਾਰ। ਮੈਮ, ਸਲੋ ਸਲੋ ਨਾਲ ਆਓ। ਮਾੜਾ ਪਿੱਛੇ।
ਉਹ ਤੂੰ ਮੇਰੀ ਭੈਣ ਆ।
ਮੈਂ ਕਹਿੰਦਾ ਪੰਡਾਲ ਬਹੁਤ ਠੰਡਾ ਚੱਲ ਰਿਹਾ।
ਮੈਂ ਬੇਨਤੀ ਕਰਾਂਗਾ ਵੀ ਜ਼ੋਰ ਜ਼ੋਰ ਨਾਲ ਨਾਰੇ ਲਾਓ ਤਾਂ ਜੋ ਪਤਾ ਲੱਗੇ ਦਿੱਲੀ ਜਾ ਕੇ ਮੋਦੀ ਨੂੰ ਕਿ ਰੰਧਾਵਾ ਸਾਹਿਬ ਜਕੜੀਆ ਪਹੁੰਚ ਗਿਆ। ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਸਾਹਿਬ, ਅਸ਼ੋਕ ਚੌਧਰੀ, ਮੈਡਮ ਅਰੁਣਾ ਚੌਧਰੀ, ਅਭਿਨਵ ਚੌਧਰੀ, ਅਸ਼ੋਕ ਚੌਧਰੀ।
ਨਾਲ
ਮੇਰੇ ਭਰਾਵੋ, ਆਵਾਜ਼ ਨਹੀਂ ਆਉਣੀ। ਮੈਡਮ ਅਰੁਣਾ ਚੌਧਰੀ।
ਨਾਲ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ! ਸਰਦਾਰ ਸੁਖਜਿੰਦਰ ਜੀ ਰੰਧਾਵਾ, ਸਰਦਾਰ ਸੁਖਜਿੰਦਰ ਜੀ ਰੰਧਾਵਾ, ਅਰੁਣਾ ਚੌਧਰੀ।
ਮੰਚ ਤੇ ਬਿਰਾਜਮਾਨ ਅੱਜ ਦੇ ਮੁੱਖ ਮਹਿਮਾਨ ਐਕਸ ਡਿਪਟੀ ਸੀਐਮ, ਐਮਐਲਏ ਹਲਕਾ ਡੇਰਾ ਬਾਬਾ ਨਾਨਕ, ਜਿਨ੍ਹਾਂ ਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਟਿਕਟ ਦੇ ਕੇ ਕਾਂਗਰਸ ਪਾਰਟੀ ਨੇ ਨਵਾਜਿਆ। ਤੋਂ ਆਏ ਸਾਡੇ ਮਹਿਮਾਨ ਐਮਪੀ ਸਾਹਿਬਾਨ ਸੁਖਜਿੰਦਰ ਸਿੰਘ ਰੰਧਾਵਾ ਜੀ, ਧੰਨਵਾਦ। ਮੈਂ ਅੱਜ ਮੁੱਦਿਆਂ ਦੀ ਗੱਲ ਕੋਈ ਨਹੀਂ ਕਰਾਂਗਾ। ਸਾਡੇ ਘਰ ਪ੍ਰਾਹੁਣੇ ਆਏ ਤੇ ਸਾਨੂੰ ਗੋਡੇ ਗੋਡੇ ਚਾਅ ਗੱਲਾਂ ਚੱਲਦੀਆਂ। ਸਰਦਾਰ ਲਛਮਣ ਸਿੰਘ ਕਾਰੋਵਾਲੀ ਜੀ, ਜਿਨ੍ਹਾਂ ਨੂੰ ਬੈੱਡ ਨਾਲ ਬੈੱਡ ਕੇ ਬੰਨ੍ਹ ਕੇ ਸਾੜਿਆ ਗਿਆ, ਲੇਕਿਨ ਘਰੋਂ ਜੇ ਅਰਦਾਸ ਜਕੜੀਏ ਦਾ ਧੰਨ ਭਾਗ ਹੋ ਗਏ ਨੇ। ਉਹਨਾਂ ਜਿਨ੍ਹਾਂ ਦੇ ਉਹ ਪੁਰਖੇ ਸੀਗੇ, ਉਹਨਾਂ ਦੇ ਚਰਨ ਅੱਜ ਸਾਡੇ ਗਰਾਜ ਦੇ ਵਿੱਚ ਪਏ।
ਅਰੁਣਾ ਚੌਧਰੀ ਜੀ, ਮੇਰੀ ਭੈਣ ਅਸ਼ੋਕ ਚੌਧਰੀ ਜੀ, ਰਾਮਚੰਦਰ ਚੌਧਰੀ ਜੀ, ਚੇਅਰਮੈਨ ਸਾਹਿਬ ਭੱਟੀ ਸਾਹਿਬ ਤੇ ਮੇਰੇ ਸਾਰੇ ਸਤਿਕਾਰਯੋਗ ਭੈਣੋ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਇਲੈਕਸ਼ਨ ਦਾ ਮਾਹੌਲ ਆ। ਮੈਨੂੰ ਇੱਕ ਪ੍ਰੈਸ ਵਾਲਾ ਪੁੱਛਣ ਲੱਗਾ ਕਿ ਜੀ ਇਲੈਕਸ਼ਨ ਦਾ ਮਾਹੌਲ ਕੀ ਹੈ? ਮੈਂ ਕਿਹਾ ਇਹ ਤੇ ਤੂੰ ਵੇਖ, ਮੇਰੇ ਲਈ ਤੇ ਸਭ ਤੋਂ ਵਧੀਆ ਮਾਹੌਲ ਇਹ ਆ ਕਿ ਮੇਰੇ ਵਰਕਰ ਬਹੁਤ ਤਗੜੇ, ਜਿੱਥੇ ਕਿਤੇ ਵੀ ਖੜੇ ਨੇ ਤੇ ਸ਼ੇਰਾਂ ਵਾਂਗੂ ਖੜੇ ਨੇ। ਔਰ ਅੱਜ ਤੋਂ ਨਹੀਂ ਖੜੇ, ਮੈਂ ਜਦੋਂ ਤੁਰਿਆ ਰਸਤੇ 'ਚ ਮੈਨੂੰ ਚੌਂ ਪੰਜਾਂ ਜਾਣਿਆਂ ਨੇ ਰੋਕ ਕੇ ਕਿਹਾ ਕਿ ਵੱਡੇ ਰੰਧਾਵਾ ਸਾਹਿਬ ਤੇ ਚੌਧਰੀ ਜੈਮਲ ਦੇ ਟਾਈਮ ਤੋਂ ਅਸੀਂ ਕਾਂਗਰਸ ਦੇ ਨਾਲ ਤੁਰੇ ਆ ਰਹੇ। ਇਹ ਸਭ ਤੋਂ ਵੱਡੀ ਮੇਰੇ ਲਈ ਮਾਣ ਵਾਲੀ ਗੱਲ ਹੈ।
ਇੱਕ ਖੁਸ਼ੀ ਮੈਨੂੰ ਇਸ ਗੱਲ ਦੀ ਹੈ ਕਿ ਮੈਨੂੰ ਕਿਤੇ ਇਹ ਨਹੀਂ ਕਹਿਣਾ ਪੈਂਦਾ ਕਿ ਮੈਂ ਸੁਖਜਿੰਦਰ ਸਿੰਘ ਰੰਧਾਵਾ, ਮੈਂ ਕਾਂਗਰਸ ਦਾ ਕੈਂਡੀਡੇਟ ਹਾਂ, ਮੇਰਾ ਚੋਣ ਨਿਸ਼ਾਨ ਇਹ ਆ। ਮੈਨੂੰ ਜਾਂਦੇ ਦਸ ਪੰਦਰਾਂ ਜਾਣੇ ਕਹਿੰਦੇ ਕਿ ਅਸੀਂ ਵੱਡੇ ਰੰਧਾਵਾ ਸਾਹਿਬ ਨੂੰ ਉਹਨਾਂ ਦੇ ਪਿੰਡ ਮਿਲਣ ਗਏ ਸੀ। ਤੇ ਜਿਸ ਵੇਲੇ ਚੌਧਰੀ ਸਾਹਿਬ ਇਹ ਮਾਨ ਸਤਿਕਾਰ ਮਿਲਦਾ, ਸਾਡੇ ਆਪਣੇ ਪਰਿਵਾਰਾਂ ਲਈ ਇਹ ਸਭ ਤੋਂ ਵੱਡਾ ਸਤਿਕਾਰ ਆ। ਕਿਹਨੂੰ ਕੋਲੋਂ ਛੁਪਿਆ ਤੇ ਚੌਧਰੀ ਜੈਮੁਨੀ ਜੀ ਤੇ ਚੌਧਰੀ ਸੰਤੋਖ ਸਿੰਘ ਤੇ ਚੌਧਰੀ ਸੁੰਦਰ ਸਿੰਘ ਤੇ ਸਰਦਾਰ ਸੰਤੋਖ ਸਿੰਘ ਰੰਧਾਵਾ ਦਾ ਤਿੰਨੇ ਗੱਡੀ 'ਚ ਚੰਡੀਗੜ੍ਹੋਂ ਹੀ ਇਕੱਠੇ ਹੁੰਦੇ ਤੇ ਜਿੱਦਣ ਜਾਣਾ ਤੇ ਉਦਣ ਹੀ ਵਾਪਸ ਇਕੱਠਿਆਂ ਜਾਣਾ।